ਤਾਇਆ ਜੀ ਸਤਿ ਸ੍ਰੀ ਅਕਾਲ, ਮੈਂ Sunny Kakkar, ਮੇਰੇ ਨਾਲ ਬਲਕਾਰ ਸਿੰਘ। ਅੱਜ ਖੜੇ ਆ ਪਿੰਡ
ਸਮਾਘ
ਸਮਾਘ ਤੇ ਅਸੀਂ ਜੀ ਗਰੀਬ ਘਰੇ ਆਏ ਹੋਏ ਆ ਕਿਸੇ ਦੇ। ਉਹਨਾਂ ਨੇ ਮਤਲਬ ਉਹਨਾਂ ਦੇ ਹਾਲਾਤ ਵੇਖ ਜੀ, ਆਹ ਦੇਖੋ ਜੀ, ਵਿਚਾਰਿਆਂ ਦਾ ਬੈੱਡ ਦੇਖੋ ਜੀ, ਇਹ ਪਾਣੀ ਦੇ ਹਾਲਾਤ ਆ ਜੀ। ਦੇਖੋ ਜੀ ਇੱਧਰ, ਇਹ ਗਰੀਬਾਂ ਦੇ ਹਾਲਾਤ ਆ ਜੀ, ਬਹੁਤ ਬੁਰਾ ਹਾਲ ਆ। ਆਹ ਦੇਖੋ ਜੀ, ਸਾਰਾ ਕੁਝ ਭਿੱਜਿਆ ਪਿਆ। ਆਹ ਪਾਣੀ ਦੇਖੋ ਜੀ ਬੱਠਲਾਂ 'ਚ ਜੀ।
ਠੀਕ ਹੈ ਜੀ।
ਤਾਇਆ ਜੀ, ਇਹ ਹਾਲਾਤ ਬਹੁਤ ਗੰਭੀਰ ਹੋ ਰਹੇ ਆ।
ਗੰਭੀਰ ਸਨੀ, ਗੰਭੀਰ ਤਾਂ ਹੁਣ ਕੁਦਰਤ ਦੇ ਕਹਿਰ ਦਾ ਕੋਈ ਪਤਾ ਨਹੀਂ।
ਠੀਕ ਆ।
ਜਿਹੜੀ ਕਿਨਮਿਨ ਕਿਨਮਿਨ ਇਹਨੇ ਲਾਈ ਆ, ਇਹ ਜਦੋਂ ਲਗਾਤਾਰ ਚੱਲੂਗੀ ਤਾਂ ਕੁਦਰਤੀ ਗੱਲ ਹੈ, ਸਾਡੇ ਜਿਹੜਾ ਨੁਕਸਾਨ ਹੋਊਗਾ ਹੀ ਹੋਊਗਾ।
ਠੀਕ ਆ ਤਾਇਆ ਜੀ।
ਅਸੀਂ ਤਾਂ ਅਰਦਾਸ ਕਰਦੇ ਆਂ ਵੀ ਹੁਣ ਮੀਂਹ ਬੰਦ ਹੀ ਕਰਦੇ ਤੇ ਸਾਡੇ ਗਰੀਬਾਂ ਅਮੀਰਾਂ ਦਾ ਜਿਹਦਾ ਜਿਹਦਾ ਨੁਕਸਾਨ ਹੁੰਦਾ ਯਾਰ, ਉਹਨੂੰ ਬਖਸ਼ ਲਈ।
ਤਾਇਆ ਜੀ, ਮੈਨੂੰ ਐਂ ਲੱਗਦਾ ਵੀ ਆਪਾਂ ਖੜੇ ਤਾਂ ਹੈਗੇ ਆ, ਕਦੋਂ ਵੀ ਉੱਤੇ ਡਿੱਗ ਕਦੋਂ ਡਿੱਗ ਸਕਦੀ ਆ।
ਹਾਂ, ਕਦੇ ਵੀ ਡਿੱਗ ਸਕਦਾ ਹੈ। ਹਾਂਜੀ।
ਇੱਕ ਤਾਇਆ ਜੀ, ਭੂਆ ਜੀ ਨਾਲ ਵੀ ਗੱਲ ਹੋਈ ਜਾਂਦੀ ਸੀ ਰਸਤੇ 'ਚ ਸਰਦੂਲਗੜ੍ਹ, ਉਹ ਕੀ ਕਹਿ ਰਹੇ ਸੀ ਤੁਹਾਨੂੰ?
ਹਾਂ, ਉਹ ਆਂਹਦੇ ਸੀ ਵੀ ਸਾਡੇ ਤਾਂ 21 ਫੁੱਟ ਤੱਕ ਪਾਣੀ ਆ ਗਿਆ ਸਰਦੂਲਗੜ੍ਹ।
ਸਰਦੂਲਗੜ੍ਹ ਦੀ ਤਾਜ਼ੀ ਖਬਰ ਹੈ।
ਹਾਂ, ਜਾਣੀ ਉਹਦੇ ਦੱਸਣ ਚ ਜਾਂ ਕਿਵੇਂ ਵੀ ਸੀ ਇਹ ਤਾਂ ਪਤਾ ਨਹੀਂ, ਜਾਣੀ ਉਹਨੇ ਦੱਸਿਆ ਵੀ 21 ਫੁੱਟ ਤੱਕ ਪਾਣੀ, ਕੋਈ ਪਸ਼ੂ ਪੰਛੀ ਜਾਨਵਰ ਕੋਈ ਬੰਦਾ ਜਾਣੀ ਸੁਰੱਖਿਅਤ ਨਹੀਂ।
ਠੀਕ ਆ। ਠੀਕ ਆ।
ਉਹ ਪਸ਼ੂ ਤਾਂ ਬਾਹਲੇ ਮਾਰੇ ਗਏ ਵਿਚਾਰੇ।
ਠੀਕ ਹੈ ਜੀ।
ਹਾਂਜੀ
ਆਹ ਵੇਖੋ ਤਾਇਆ ਜੀ ਇੱਧਰ, ਵਿਚਾਰਿਆਂ ਦਾ ਕਮਰਾ ਹੀ ਡਿੱਗ ਪਿਆ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਇੱਟਾਂ ਉੱਟਾਂ ਚੱਕ ਕੇ ਤਾਂ ਵਿਚਾਰਿਆਂ ਨੇ ਕੀਤੀਆਂ ਪਾਸੇ, ਪਰ ਤਾਇਆ ਜੀ ਵੇਖੋ ਕਿਤੇ ਛੱਤ ਹੁੰਦੀ ਸੀ, ਪੰਛੀ ਤੋਂ ਵੀ ਆਲਣਾ ਖੋਹ ਨਾ ਉਹ ਵੀ ਤੜਫਦਾ ਤਾਇਆ।
ਹੂੰ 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 ਹੂੰ
ਤੇ ਆਪਾਂ ਦਾ ਇਨਸਾਨ ਆ, ਇਨਸਾਨ ਨੂੰ ਤਾਂ 24 ਘੰਟੇ ਛੱਤ ਦੀ ਲੋੜ ਆ ਤਾਇਆ।
ਹੂੰ।
ਆਹ ਵੇਖੋ ਇੱਧਰ, ਬੁਰਾ ਹਾਲ ਤਾਇਆ, ਆਪਦਾ ਮਨ ਦੁਖੀ ਹੁੰਦਾ ਤਾਇਆ।
ਹੁਣ ਸ਼ਨੀ ਗੱਲ ਪਤਾ ਕੀ ਹੈ ਵੀ ਗਰੀਬਾਂ ਨੇ ਪਾਏ ਮਸਾਂ ਸੀ, ਪਹਿਲੀ ਗੱਲ।
ਪਹਿਲੀ ਗੱਲ।
ਅੱਛਾ, ਆਪਾਂ ਯਾਰ ਜਿਹੜੇ ਕੋਈ ਕਿਸਾਨ ਹੈ ਜਾਂ ਅਮੀਰ ਬੰਦੇ ਆ, ਉਹ ਵੀ ਮਸਾਂ ਹੀ ਪਾਉਂਦੇ ਆ, ਚੱਲ ਥੋੜਾ ਜਿਹਾ ਸੌਖਾ ਜਿਹਾ ਪਾ ਲੈਂਦੇ ਆ।
ਪਾਉਂਦਾ ਰੇਕ ਸੌਖਾ ਪਾ ਲੈਂਦੇ ਆ।
ਗਰੀਬ ਤਾਂ ਮਸਾਂ ਪੂਈ ਪੂਈ ਕਰਕੇ ਜੋੜ ਕੇ ਪਾਉਂਦਾ।
ਠੀਕ ਆ।
ਉਹਦਾ ਜੇ ਅੱਜ ਸਹਾਰਾ ਖੁੱਸ ਗਿਆ ਤੇ ਉਹਦੇ ਦਿਲ ਤੇ ਬੀਤਦੀ ਉਹਨੂੰ ਹੀ ਪਤਾ ਹੈ।
ਠੀਕ।
ਠੀਕ ਹੈ ਨਾ ਜੀ?
ਤਾਇਆ ਇੱਧਰ ਵੀ ਮੈਂ ਦੇਖਿਆ ਬੁਰਾ ਹਾਲ ਤਾਇਆ ਵਿਚਾਰਿਆਂ ਦਾ। ਆ ਪਸ਼ੂਆਂ ਵਾਲੇ ਕਮਰਿਆਂ 'ਚ ਹੀ ਪੈਂਦੇ ਆ ਤਾਇਆ, ਇੱਥੇ ਹੀ ਪੱਖਾ ਪੁੱਖਾ ਲਾਇਆ ਆਵੇ ਆ ਪਏ ਵਿਚਾਰੇ।
ਹੂੰ ਹੂੰ। ਠੀਕ ਹੈ ਜੀ।
ਆ ਪਸ਼ੂਆਂ ਵਾਲਾ ਜਿੱਥੇ ਪਸ਼ੂ ਬੰਨ੍ਹਦੇ ਸੀ, ਅੱਜ ਉੱਥੇ ਹੀ ਪਏ ਆ ਤਾਇਆ।
ਹਾਂ ਹਾਂ। ਹੁਣ ਕਰਨ ਕੀ?
ਇਹ ਗਰੀਬ ਬੰਦੇ ਦੀ ਅੱਜ ਦੀ ਤਸਵੀਰ ਆ ਤਾਇਆ।
ਹਾਂ ਹਾਂ, ਕਰਨ ਕੀ ਵਿਚਾਰੇ ਹੋਰ, ਜਦੋਂ ਡਰ ਲੱਗਦਾ ਹੈ।
ਲੈ ਤਾਇਆ ਦੇਖ, ਆ ਕਦੋਂ ਵੀ ਜਾ ਸਕਦੀ ਹੈ ਛੱਤ, ਕਦੋਂ ਵੀ ਡਿੱਗ, ਪੱਖਾ ਵੀ ਡਿੱਗ ਸਕਦਾ ਤਾਇਆ ਜੀ।
ਹਾਂ ਸ਼ਨੀ,
ਆਹ ਦੇਖੋ ਕਿਵੇਂ ਵਿਚਾਰੇ, ਆਹ ਦੇਖੋ ਪਾਣੀ ਰੱਖਿਆ ਆ, ਤੌਂਕੇ ਡਿੱਗੀ ਜਾਂਦੇ ਆ ਤਾਇਆ, ਬੁਰਾ ਹਾਲ ਆ ਗਰੀਬਾਂ ਦਾ।
ਹੂੰ ਸ਼ਨੀ, ਆ ਹੁਣ ਜਿਹੜੀ ਲਿਫੇ ਪਏ ਆ ਬੱਤੇ ਜਾਂ ਇੱਟਾਂ ਵੀ ਲਿਫੀਆਂ ਪਈਆਂ ਐ, ਇਹਦਾ ਖਤਰਾ ਤਾਂ ਬਣਿਆ ਹੀ ਬਣਿਆ, ਕਦੋਂ ਵੀ ਕੋਈ ਨੁਕਸਾਨ ਕਰ ਸਕਦਾ ਹੈ।
ਠੀਕ ਹੈ ਜੀ, ਠੀਕ ਆ,
ਆਪਾਂ ਤਾਂ ਇਹਨਾਂ ਨੂੰ ਇੱਕ ਸਲਾਹ ਵੀ ਦੇਵਾਂਗੇ ਵੀ ਬੇਸ਼ੱਕ ਘਰ ਛੱਡ ਦਿਓ, ਕਿਸੇ ਗੁਰੂ ਘਰ ਚ ਆਸਰਾ ਲੈ ਲਓ, ਸਕੂਲ ਚ ਲੈ ਲਓ, ਜਾਂ ਕਿਤੇ ਵੀ ਆਪਦੀ ਮੌਤ ਅਜਾਈ ਨਾ ਗਵਾਓ।
ਠੀਕ ਆ। ਹਾਂ ਤਾਇਆ ਜੀ, ਹੁਣ ਆਪਾਂ ਇੱਥੇ ਖੜੇ ਆ, ਆਪਾਂ ਤਾਂ ਇੱਥੇ 5 ਮਿੰਟ ਜਾਂ ਵੱਧ ਤੋਂ ਵੱਧ 7 ਮਿੰਟ, ਆਪਾਂ ਨੂੰ ਵੀ ਡਰ ਲੱਗੀ ਜਾਂਦਾ ਕਦੋਂ ਜਾ ਉੱਤੇ ਡਿੱਗ ਸਕਦੇ ਆ।
ਠੀਕ ਹੈ ਨਾ? ਹਾਂਜੀ, 7 ਮਿੰਟ। ਜਦੋਂ ਸ਼ਨੀ ਡਿੱਗਿਆ, ਪਾਟੇ ਹੀ ਪਿਆ ਸਾਰਾ, ਤੇ ਫਿਰ ਹੁਣ ਕੀਤਾ ਕੀ ਜਾਵੇ?
ਹਾਂ, ਸਾਰਾ ਹੀ ਪਾਟਿਆ ਪਿਆ।
ਆਪਣੀ ਤਾਂ ਫਿਰ ਇਹੀ ਹੈ ਵੀ ਆਪਣੀ ਤਾਂ ਅਪੀਲ ਹੈ ਇੱਕ ਲੋਕਾਂ ਨੂੰ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੋ ਜਿੰਨੀ ਹੋ ਸਕਦੀ ਹੈ।
ਠੀਕ ਆ,
ਠੀਕ ਹੈ ਨਾ ਜੀ? ਪੁੱਛ ਲਓ।
ਆਇਓ ਮਾਤਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਤੁਹਾਡੇ ਘਰ ਦਾ ਹਾਲ ਵੇਖਿਆ ਜੀ, ਸਾਡਾ ਮਨ ਬਹੁਤ ਦੁਖੀ ਹੋਇਆ
ਬਹੁਤ ਹਾਲ, ਬਹੁਤ ਸਾਡਾ ਬਹੁਤ ਮਨ ਦੁਖੀ ਹੈ, ਸਾਡਾ ਵੀ ਹੋਇਆ ਪਿਆ। ਸਾਡਾ ਕੋਈ ਹਾਲ ਨਹੀਂਗਾ। ਬਹੁਤ ਸਾਡਾ ਤਾਂ ਮਿਹਨਤ, ਸਾਡਾ ਘਰ ਬਾਰ ਦਾ ਕੋਈ ਮੂੰਹ ਸਿਰ ਬਣਾਓ।
ਵੀ ਕੋਈ ਵੀ ਤੁਹਾਡੇ ਪਿੰਡ ਦੇ ਕੋਈ ਸਵਾਗੀ ਪਿੰਡ, ਕੋਈ Gurusar ਪਿੰਡ, ਲੁੰਡੇ ਵਾਲਾ ਪਿੰਡ, ਬਹੁਤ ਪਿੰਡ ਵਸਦੇ ਆ ਭਾਈ।
ਹਾਂ,
ਮਾੜਾ ਮੋਟਾ ਇੱਧਰ ਆ ਕੇ ਗਰੀਬਾਂ ਕੰਨੀ ਵੇਖਿਓ, ਸਹਿਯੋਗ ਕਰੋ। ਸਹਿਯੋਗ ਐ ਨਹੀਂ ਹੁੰਦਾ ਵੀ ਇਹਨਾਂ ਦੇ ਮਾੜਾ ਮੋਟਾ ਵਿਚਾਰਿਆਂ ਨੂੰ ਕੋਈ ਸੀਮੈਂਟ, ਬਰੇਤੀ, ਬੱਜਰੀ ਦਾ ਇੰਤਜ਼ਾਮ ਕਰਕੇ ਵਿਚਾਰੇ ਦਾ ਘਰ ਬਣਾਓ ਕਿ ਵਿਚਾਰੇ ਜੇ ਥੱਲੇ ਆ ਕੇ ਮਰ ਜਾਣ ਤਾਂ ਇਹ ਜੀ ਬਹੁਤ ਉਸ ਚੀਜ਼ ਦਾ।
ਹਾਂ ਹਾਂ, ਬਹੁਤ ਔਖਾ ਜੀ।
ਤੁਸੀਂ ਦੱਸੋ ਤਾਈ, ਮੈਂ ਕੁਝ ਗਲਤ ਬੋਲਿਆ?
ਨਹੀਂ ਨਹੀਂ, ਗਲਤ ਨਹੀਂ ਸ਼ਨੀ, ਪਤਾ ਕੀ ਹੈ, ਜਿੰਨਾ ਸਹਿਯੋਗ ਕੋਈ ਕਰ ਸਕਦਾ ਹੈ। ਸਾਡੇ ਚ ਦਾਨੀ ਸੱਜਣ ਬੜੇ ਆ, ਸਮਾਜ ਸੇਵੀ ਜਥੇਬੰਦੀਆਂ ਬਹੁਤ ਹੈ, ਧਾਰਮਿਕ ਜਥੇਬੰਦੀਆਂ ਬਹੁਤ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਯਾਰ ਗਰੀਬਾਂ ਦੀ ਸਾਰ ਲੈਣ ਆ ਕੇ।
ਸਾਰ ਲੈਣ ਤਾਂ
ਜਦੋਂ ਹੁਣ ਸਾਰਾ ਘਰ ਪੱਟਿਆ ਪਿਆ, ਇਹ ਇਕੱਲੇ ਇੱਕ ਦੀ ਕਹਾਣੀ ਨਹੀਂ, ਇਹ ਪਿੰਡਾਂ ਦੇ ਵਿੱਚ ਬਹੁਤ ਲੋਕਾਂ ਦੀ ਕਹਾਣੀ ਹੈ।
ਹਾਂ, ਕੱਲੀ ਇਹਨਾਂ ਦੀ।
ਠੀਕ ਹੈ ਨਾ?
ਹਾਂ, ਇਹ ਤੁਹਾਡੀ ਗੱਲ
ਬਾਹਲਾ ਤਾਂ ਨਹੀਂ, ਸੁਭਾਗ ਪਿੰਡ ਦੇ ਵਿੱਚ 40% ਜਿਹੜੇ ਘਰ ਪਾੜ ਚੁੱਕੇ ਆ। ਪ੍ਰਸ਼ਾਸਨ ਨਾ ਤਾਂ ਧਿਆਨ ਦੇ ਰਿਹਾ, ਨਾ ਕੋਈ ਇਹਨਾਂ ਨੂੰ ਕੋਈ ਸਹਾਰਾ ਮਿਲ ਰਿਹਾ ਕਿਸੇ ਪਾਸਿਓਂ।
ਠੀਕ ਹੈ ਜੀ।
ਸਾਡੀ ਅਪੀਲ ਹੈ ਲੋਕਾਂ ਨੂੰ ਵੀ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਉਨੀ ਇਹਨਾਂ ਦੀ ਕਰੋ, ਤਾਂ ਕਿ ਵਿਚਾਰੇ ਆਪ ਦਾ ਸਹਾਰਾ ਬਣਾ ਲੈ।
ਹਾਂ ਬਾਪੂ ਜੀ, ਤੁਸੀਂ ਕੁਝ ਗੱਲ ਕਹਿ ਰਹੇ ਸੀ।
ਅਸੀਂ ਜੀ ਬਾਹਰ ਪੈਂਦੇ ਆ ਮੀਂਹ ਦੇ ਮਾਰੇ ਵੀ ਉਹ ਮਕਾਨ
ਠੀਕ ਹੈ ਜੀ, ਠੀਕ ਹੈ,
ਵੀ ਉੱਤੇ ਨਾ ਡਿੱਗ ਪੈਣ ਸਾਡੇ।
ਸਾਡੇ ਉੱਤੇ ਨਾ ਆ ਜਾਣ।
ਅਸੀਂ ਉਸ ਗੱਲ ਤੇ ਹੀ ਬਾਪੂ ਚਰਚਾ ਕਰ ਰਹੇ ਸੀ ਅੰਦਰ ਦੋਨੇ।
ਹਾਂਜੀ।
ਮੈਂ ਬਲਕਾਰ ਸਿੰਘ ਨੂੰ ਮੈਂ ਕਿਹਾ ਐਂ ਲੱਗੀ ਜਾਂਦਾ ਵੀ ਕਦੋਂ ਵੀ ਆਪਾਂ ਉੱਤੇ ਆ ਸਕਦੇ ਆ ਮਕਾਨ, ਵੀ ਆਪਾਂ ਖਤਰਾ 5 ਮਿੰਟ ਹੋਇਆ ਪਿਆ ਆਪਾਂ ਨੂੰ ਖੜਨ ਦਾ, ਤੇ ਜਿਹੜੇ ਇੱਥੇ ਵਿਚਾਰੇ ਪੈਂਦੇ ਆ ਉਹਨਾਂ ਦਾ ਕੀ ਬੁਰਾ ਹਾਲ ਹੁੰਦਾ ਹੋਊਗਾ।
ਰਾਤ ਨੂੰ ਮੈਂ ਇਹ ਧਰਮੋ ਧਰਮੀ ਐਸ ਬੈਠਕ ਚ ਪਏ ਆ।
ਠੀਕ ਆ।
ਇੱਧਰ ਪਈ ਨਹੀਂ ਗਈ।
ਆ ਬੈਠਕ ਜੀ, ਠੀਕ ਆ। ਇਹ ਵੀ ਸਾਰਾ ਮਤਲਬ ਤੁਹਾਡਾ, ਇਹ ਵੀ ਪਾਟੀ
ਪਾਟੀ ਪਿਆ।
ਹਾਂ।
ਤੇ ਬਾਕੀ ਮੈਂ ਤੁਹਾਡਾ ਦੇਖਿਆ ਵੀ ਤੁਸੀਂ ਪਸ਼ੂਆਂ ਵਾਲੇ 'ਚ ਹੀ ਪੈਂਦੇ ਹੋ, ਜਿੱਥੇ ਤੁਹਾਡੀ ਤੂੜੀ ਪਈ ਆ, ਮੈਨੂੰ ਲੱਗਦਾ ਗਾਂ ਬਾਹਰ ਬੰਨ੍ਹੀ ਪਈ ਆ ਤੇ ਆਪ ਤੁਸੀਂ ਉੱਥੇ ਪੈਂਦੇ ਹੋ।
ਉੱਥੇ ਪੈਂਦੇ ਜੀ।
ਮਾਤਾ, ਕਰੋ ਅਪੀਲ ਕੁਛ, ਕੋਈ ਮਦਦ ਵਾਸਤੇ ਕੋਈ।
ਸਾਨੂੰ ਤਾਂ ਮਦਦ ਚਾਹੀਦੀ ਆ ਵੀ ਸਾਨੂੰ ਕੁਛ ਨਾ ਕੁਛ ਸਹਾਰਾ। ਜਿਹੜਾ ਸਾਡਾ ਕੰਮ ਕਮਾਈ ਵਾਲਾ ਸੀ, ਉਹ ਮੰਜੇ 'ਚ ਪਿਆ, ਉਹਨੂੰ 2 ਸਾਲ ਹੋ ਗਏ, ਐਕਸੀਡੈਂਟ ਹੋ ਗਿਆ ਸੀ ਤੇ ਉਹਦੇ ਤੇ 8-9 ਲੱਖ ਰੁਪਈਆ ਲੱਗਿਆ ਸਾਨੂੰ।
ਅਸੀਂ ਤਾਂ ਇਸੇ ਦੇ ਸਿਰ ਤੇ ਫਿਰਦੇ ਸੀ।
ਉਦੋਂ ਬਾਅਦ ਸਾਡਾ ਰੋਟੀ ਪਾਣੀ ਦਾ, ਦਾਲ ਪਾਣੀ ਦਾ ਵੀ ਹੁਣ ਸਹਾਰਾ ਹੈ ਨਹੀਂ, ਕੋਈ ਵੀ ਨਹੀਂ ਸਹਾਰਾ।
ਬਈ ਜਿਹੜਾ ਕੰਮ ਕਰਨ ਵਾਲਾ ਬੰਦਾ ਸੀ ਤਾਇਆ ਜੀ, ਉਹ 2-2.5 ਸਾਲ ਹੋ ਗਿਆ ਮੰਜੇ ਤੇ ਪਿਆ।
ਹਾਂ, ਮੰਜੇ ਤੇ ਪਿਆ।
ਉਹ ਕੀ ਨਾਂ ਜੀ ਉਹਨਾਂ ਦਾ?
ਜਗਸੀਰ ਸਿੰਘ।
ਜਗਸੀਰ ਸਿੰਘ ਨਾਂ ਦਾ ਬੰਦਾ ਜੀ ਉਹ।
ਹਾਂਜੀ, ਹਾਂਜੀ।
ਪਿੰਡ ਦਾ ਨੰਬਰਦਾਰ ਆ ਜੀ, ਪਿੰਡ ਦਾ ਨੰਬਰਦਾਰ ਆ ਜੀ, ਆਹੀ ਅੰਕਲ ਜੀ ਆ ਜੀ। ਤੇ ਆਹ ਦੇਖੋ, ਤੁਸੀਂ ਸੁਹਾਗਾਂ ਵਾਲੇ ਤਾਂ ਸਾਰੇ ਹੀ ਜਾਣਦੇ ਹੋਵੋਗੇ ਬਈ ਇਹ ਅੰਕਲ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਆ ਭਾਈ, ਤੇ ਵੱਧ ਤੋਂ ਵੱਧ ਮਦਦ ਇਹਨਾਂ ਦੇ ਘਰ ਪਾ ਕੇ ਜਾਓ ਭਾਈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ। ਤਾਂ ਇਹ ਇੱਕ ਤੁਸੀਂ ਗੱਲ ਕਹਿਣੇ ਹੁੰਦੇ ਆ, ਉਹ ਬੋਲੋ ਜੀ।
ਅੱਛਾ, ਉਹ ਤਾਂ ਚਨੀ ਗੱਲ ਇਹ ਹੈ ਵੀ ਚਿੜੀ ਚੋਂਚ ਭਰ ਲੈ ਗਈ, ਨਦੀਓਂ ਨਾ ਘਟਿਓ ਨੀਰ।
ਠੀਕ ਹੈ।
ਦਾਨ ਦੀਏ ਮਾਇਆ ਨਾ ਘਟਿਆ, ਕਹਿ ਗਏ ਭਗਤ ਕਬੀਰ।
ਬਈ
ਉਹ ਆਂਹਦੇ ਵੀ ਦਾਨ ਦਿੱਤੇ ਨਾਲ ਨਾ ਕੁਛ ਨਹੀਂ ਘਟਦਾ।
ਕੁਛ ਨਹੀਂ ਘਟਦਾ।
ਥੋੜਾ ਥੋੜਾ ਜਿੰਨਾ ਜਿੰਨਾ ਕੋਈ ਵੀ ਕਿਸੇ ਦੇ ਆਉਂਦਾ ਹੈ ਹਿਸਾਬ 'ਚ, ਉਹ ਇਹਨਾਂ ਦੇ ਵਿਚਾਰਿਆਂ ਦੀ ਮਦਦ ਕਰਨ, ਕਿਤੇ ਇਹ ਨਾ ਹੋਵੇ ਵੀ ਇਹਨਾਂ ਦਾ ਸਾਰਾ ਘਰ ਹੀ ਬਹਿ ਜੇ ਤੇ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਜੇ।
ਨੁਕਸਾਨ ਨਾ ਹੋ ਜੇ। ਤੁਸੀਂ ਅੰਕਲ ਜੀ ਕੀ ਕਹਿਣਾ ਚਾਹੁੰਦੇ ਹੋ?
ਆਹੀ ਜੀ, ਅਸੀਂ ਤਾਂ ਆਖਦੇ ਹਾਂ ਵੀ ਅਸੀਂ ਮਾੜਾ ਮੋਟਾ ਸਹਾਰਾ ਮੰਗਦੇ ਹਾਂ।
ਸਹਾਰਾ ਮੰਗਦੇ ਹੋ ਵੀ ਕੋਈ ਵੀ ਹਾਂ, ਹੇਠਾਂ ਨਾ ਆ ਜਾਈਏ।
ਹਾਂ, ਤੇ ਜੇ ਮਕਾਨਾਂ ਦੇ ਹੇਠਾਂ ਨਾ ਆ ਜਾਈਏ। ਹੇਠਾਂ ਨਾ ਆ ਜਾਈਏ। ਹਾਂ।
ਹੋਰ ਕੋਈ ਕਹਿਣਾ ਚਾਹੁੰਦਾ ਜੀ ਕੋਈ?
ਹਾਂਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਮਦਦ ਹੋਵੇ, ਚੱਲ ਥੋੜੀ ਘਣੀ ਹੋ ਅਸੀਂ ਤਾਂ ਚੱਲ ਆਪਦਾ ਕੋਈ ਮਕਾਨ ਬਣਾ ਲਈਏ।
ਠੀਕ ਹੈ ਜੀ।
ਆ ਨੰਬਰਦਾਰ ਜੀ ਹੈ ਜੀ, ਨੰਬਰਦਾਰ ਜੀ, ਜੇ ਤਾਂ ਬੰਦਾ ਕੰਮ ਕਰਦਾ ਹੋਵੇ ਘਰੇ ਤਾਂ ਕੋਈ ਵੀ ਕਿਸੇ ਤੋਂ ਮੰਗ ਕੇ ਨਹੀਂ ਲੋੜ, ਕਿਸੇ ਨੂੰ ਨਹੀਂ ਮੰਗਦਾ। ਪਰ ਅੱਜ ਬੰਦਾ ਦੇਖ ਲਓ ਜੀ, 2.5 ਸਾਲ ਦਾ ਬਾਈ ਮੰਜੇ ਤੇ ਪਿਆ ਆ, 2-2.5 ਸਾਲ ਦਾ ਮੰਜੇ ਤੇ ਪਿਆ ਹੈ। ਜਿਹੜਾ ਘਰ ਦਾ ਮੈਂਬਰ ਜਦੋਂ ਮੰਜੇ ਤੇ ਪੈ ਜੇ ਨਾ, ਉੱਥੇ ਡੇਗਾ ਆ ਜਾਂਦਾ ਬਾਈ ਜੀ, ਉੱਥੇ ਵੱਡੇ ਵੱਡਿਆਂ ਦੇ ਹੱਥ ਖੜੇ ਹੋ ਜਾਂਦੇ ਆ ਤੇ ਗਰੀਬ ਦੇ ਤਾਂ ਹੱਥ ਖੜੇ ਹੋਣੇ ਹੀ ਆ। ਸਾਡਾ ਤਾਂ ਬਲਕਾਰ ਸਿੰਘ ਤੇ ਸਾਡੀ ਤਾਂ ਇਹ ਅਪੀਲ ਆ ਵੀ ਜਿੰਨੀ ਹੋਵੇ ਵੀ ਗਰੀਬਾਂ ਦੀ ਮਦਦ ਕਰੋ।
ਜਿੰਨੀ ਕੋਈ ਸੀਮੈਂਟ ਦਾ ਇੱਕ ਗੱਟਾ ਦੇਣਾ ਚਾਹੁੰਦਾ, ਇੱਕ ਗੱਟਾ ਦੇ ਦੇ, ਕੋਈ ਬਰੇਤੀ ਦੇਣਾ ਚਾਹੁੰਦਾ, ਬਰੇਤੀ ਦੇ ਦੇ, ਕੋਈ ਮਿਸਤਰੀ ਦੇ ਪੈਸੇ ਦੇਣਾ ਚਾਹੁੰਦਾ, ਮਿਸਤਰੀ ਦੇ ਪੈਸੇ ਦੇ ਦੇ। ਭਾਈ ਇਹਨਾਂ ਦਾ ਘਰ ਮਾੜਾ ਜਿਹਾ ਸੈੱਟ ਕਰ ਜਾਣ ਵਿਚਾਰੇ, ਥੱਲੇ ਨਾ ਆ ਜਾਣ ਮੁੜ ਕੇ ਤਾਂ ਜੀ ਮਰ ਗਏ ਤਾਂ ਵਿਚਾਰੇ।
ਹਾਂ, ਹਾਂ, ਹਾਂ।
ਮੁੜ ਕੇ ਉਹ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਤਾਂ, ਕਿਉਂਕਿ ਜਿਉਂਦਿਆਂ ਨੂੰ ਬਚਾ ਲਓ, ਮਰਨ ਤੋਂ ਬਾਅਦ ਤਾਂ ਸਾਰੇ ਹੀ ਆ ਜਾਂਦੇ ਆ।
ਸਹੀ ਗੱਲ ਹੈ ਜੀ।
ਠੀਕ ਆ ਤਾਇਆ ਜੀ।
ਹਾਂ, ਆਪਾਂ ਤਾਂ ਲੋਕਾਂ ਨੂੰ ਫੇਰ ਅਪੀਲ ਕਰਦੇ ਆਂ ਵੀ ਇਹਨਾਂ ਦੀ ਗਰੀਬਾਂ ਦੀ ਬਾਂਹ ਫੜਨ, ਇਹਨਾਂ ਨੂੰ ਜਿੰਨਾ ਕੁ ਸਹਾਰਾ ਹੋ ਸਕਦਾ ਹੈ, ਵੱਧ ਤੋਂ ਵੱਧ ਕਰਨ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿੰਨੀ ਕੁ ਸਹਾਇਤਾ ਕੀਤੀ ਜਾਵੇ, ਉਹ ਅਸੀਂ ਕਰੀਏ।
ਠੀਕ ਆ ਤਾਇਆ ਜੀ।
ਠੀਕ ਹੈ।
ਗੱਲ ਦੀ ਸਮਾਪਤੀ ਕਰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।